ਜਿਹੜਾ ਵੱਖਰਾ ਚੁੱਲ੍ਹਾ ਸ਼ੁਰੂ ਕੀਤਾ ਹੈ, ਇਸ ਚੁੱਲ੍ਹੇ ਦੇ ਖੁੱਲਣ ਦੇ ਨਾਲ ਸਾਰੀ ਸਾਜ਼ਿਸ਼ ਨੰਗੀ ਹੋ ਗਈ ਹੈ ਕਿ ਜਿਹੜਾ 2 ਦਸੰਬਰ ਨੂੰ ਹੁਕਮਨਾਮਾ ਕੀਤਾ ਸੀ, ਉਹਦੇ ਪਿੱਛੇ ਕਾਰਨ ਕੀ ਸੀ। ਬੜਾ ਦੁੱਖ ਹੁੰਦਾ। ਇਹ ਉਹ ਵਿਅਕਤੀ ਹੈ ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੜ੍ਹਾਇਆ ਸੀ। ਇਹ ਉਹ ਵਿਅਕਤੀ ਹੈ ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੱਡੇ ਵੱਡੇ ਮਾਣ ਦਿੱਤੇ ਸੀ, ਇੱਥੋਂ ਤੱਕ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਵੀ ਬਣਾਇਆ। ਪਰ ਅੱਜ ਦਿੱਲੀ ਵਾਲਿਆਂ ਨਾਲ ਰਲ ਕੇ ਜਿਹੜਾ Giani Harpreet Singh ਨੇ ਸਾਡਾ ਨੁਕਸਾਨ ਕਰਨਾ ਸ਼ੁਰੂ ਕੀਤਾ, ਅੱਜ ਸਾਨੂੰ ਆਪਣੇ ਅੰਦਰਲੇ ਦੁਸ਼ਮਣਾਂ ਨੂੰ ਪਛਾਣਨ ਦੀ ਲੋੜ ਹੈ। ਮੈਂ ਹੈਰਾਨ ਸੀ ਕਿ ਐਡਾ ਵੱਡਾ ਅਹਿਸਾਨ ਹੋਵੇ ਐਸਜੀਪੀਸੀ ਦਾ ਤੇ ਬੰਦਾ ਵੱਖਰਾ ਚੁੱਲ੍ਹਾ ਬਣਾ ਕੇ ਆਪਣਾ ਲਿਖਿਆ ਹੁਕਮਨਾਮਾ ਦੀ ਉਲੰਘਣਾ ਕਰਕੇ ਤੇ ਉੱਥੇ ਧਮਕੀ ਕੀ ਦੇ ਰਿਹਾ ਕਿ ਅਸੀਂ ਇਹਨਾਂ ਕੋਲੋਂ ਐਸਜੀਪੀਸੀ ਖੋਹਣੀ, ਇਹਨਾਂ ਕੋਲੋਂ ਦਫ਼ਤਰ ਖੋਹਣਾ, ਇਹਨਾਂ ਕੋਲੋਂ ਚੋਣ ਨਿਸ਼ਾਨ ਖੋਹਣਾ। ਚਲੋ ਸਾਡੇ ਦਫ਼ਤਰ ਤਾਂ ਚੋਣ ਨਿਸ਼ਾਨ ਨੂੰ ਪਾਸੇ ਰਹਿਣ ਦਿਓ, ਪਰ ਘੱਟੋ ਘੱਟ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖੋਹਣ ਦੀ ਗੱਲ ਕਰੇ ਤੇ ਇਹ ਮੈਂ ਸਮਝਦਾ ਜਿਹੜਾ ਸਾਡਾ ਗੁਰਦੁਆਰਾ ਸੁਧਾਰ ਲਹਿਰ ਦਾ ਕੁਰਬਾਨੀਆਂ ਸੀ ਬਜ਼ੁਰਗਾਂ ਦੀ, ਇਹ ਕਹਿ ਕੇ Giani Harpreet Singh ਨੇ ਉਹਨੂੰ ਸੱਟ ਮਾਰੀ। ਗਿਆਨੀ ਜੀ, ਐਸਜੀਪੀਸੀ ਖੋਹੀ ਨਹੀਂ ਜਾਂਦੀ, ਸੰਗਤ ਦੇ ਦਿਲ ਜਿੱਤੇ ਜਾਂਦੇ ਆ, ਫੇਰ ਤੁਹਾਨੂੰ ਸੇਵਾ ਮਿਲਦੀ ਆ। ਔਰ ਸ਼੍ਰੋਮਣੀ ਅਕਾਲੀ ਦਲ ਨੇ 105 ਸਾਲ ਸੰਗਤ ਦੇ ਅੱਗੇ ਹੱਥ ਜੋੜ ਕੇ ਦਿਲ ਜਿੱਤੇ ਆ, ਤਾਂ ਕਰਕੇ ਸੇਵਾ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਡੀ ਝੋਲੀ ਦੇ ਵਿੱਚ ਪਈ ਆ, ਹੱਥ ਜੋੜ ਕੇ ਸੇਵਾ ਕਰਕੇ। ਤੇ ਤੁਸੀਂ ਕੀ ਕਹਿੰਦੇ ਖੋਹ ਲੈਣੀ। ਮੈਨੂੰ ਗੁਰਬਾਣੀ ਦਾ ਤੇ ਜ਼ਿਆਦਾ ਗਿਆਨ ਨਹੀਂ, ਉਹ ਤਾਂ ਧਾਮੀ ਸਾਹਿਬ ਜਵਾਬ ਦੇ ਦੇਣਗੇ, ਪਰ ਮੈਂ ਗਿਆਨੀ ਜੀ ਨੂੰ ਜਦੋਂ ਯਾਦ ਕਰਦਾ ਨਾ, ਜਿਸ ਤਰੀਕੇ ਉਹਨਾਂ ਨੇ ਸ਼੍ਰੋਮਣੀ ਕਮੇਟੀ ਤੇ ਅਟੈਕ ਕੀਤਾ, ਤੇ ਗੁਰਦਾਸ ਮਾਨ ਦਾ ਇੱਕ ਗਾਣਾ ਮੈਨੂੰ ਯਾਦ ਆ ਜਾਂਦਾ, ਤੁਹਾਨੂੰ ਵੀ ਯਾਦ ਹੋਣਾ, ਵੀ ਅਸੀਂ ਤੈਨੂੰ ਲਿਖਣਾ ਤੇ ਪੜ੍ਹਨਾ ਸਿਖਾਇਆ, ਹੌਲੀ ਹੌਲੀ ਪੌੜੀਆਂ ਤੇ ਚੜ੍ਹਨਾ ਸਿਖਾਇਆ, ਤੂੰ ਚੜ੍ਹ ਗਿਓ ਆਕਾਸ਼ ਵੇ ਹੁਣ ਤੈਨੂੰ ਕੀ ਆਖਾਂ, ਫੇਲ ਕਵਾਂ ਕਿ ਤੈਨੂੰ ਪਾਸ ਕਿ ਹੁਣ ਤੈਨੂੰ ਕੀ ਆਖਾਂ। ਜਿਹਨੂੰ ਪੜ੍ਹਾਇਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਜਿਹਨੂੰ ਸਭ ਤੋਂ ਵੱਡਾ ਮਾਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਿੱਤਾ, ਅੱਜ ਕਮਾਲ ਹੈ ਕਿ ਦਿੱਲੀ ਦੇ ਹੁਕਮਰਾਨਾਂ ਦੇ ਕਹਿਣ ਦੇ ਉੱਤੇ ਉਹਨੇ ਬੰਦੇ ਨੇ ਪਹਿਲਾਂ ਤਖਤਾਂ ਦੀ ਮਰਿਆਦਾ ਤੋੜੀ, ਹੁਕਮਨਾਮੇ ਦਾ ਘਾਣ ਕੀਤਾ ਤੇ ਹੁਣ ਧਮਕੀਆਂ ਦੇ ਰਿਹਾ ਕਿ ਮੈਂ ਸ਼੍ਰੋਮਣੀ ਕਮੇਟੀ ਵੀ ਇਹਨਾਂ ਕੋਲੋਂ ਖੋਹੂੰ। ਖੈਰ, ਸਾਡੇ ਨੌਜਵਾਨ ਨੇ ਜਵਾਬ ਤਾਂ ਦਿੱਤਾ, ਪਰ ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਇੰਨਾ ਇਹ ਪੰਥ ਹੈ, ਇਹਨੇ ਸਾਰਾ ਕੁਝ ਹੰਢਾਇਆ ਹੋਇਆ, ਤੁਹਾਨੂੰ ਤਾਜੀ ਤਾਜੀ ਦਿੱਲੀ ਵਾਲਿਆਂ ਨੇ ਚਾਬੀ ਦਿੱਤੀ ਹੈ। ਇਸ ਕਰਕੇ ਅਸੀਂ ਤੇ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਇਹ ਭਰਾ ਮਾਰੂ ਜੰਗ ਜਿਹੜੀ ਹੈ ਨਾ, ਇਸ ਪਾਸੇ ਲੋਕਾਂ ਨੂੰ ਨਾ ਪਾਓ। ਬਹੁਤ ਤੁਹਾਡੇ ਵਰਗੇ ਪਹਿਲਾਂ ਆਏ, ਆਪਣੇ ਫਾਇਦੇ ਲੈ ਕੇ ਚਲੇ ਗਏ, ਲੇਕਿਨ ਪੰਥ ਹਮੇਸ਼ਾ ਜਿਹੜਾ ਉਹ ਚੜ੍ਹਦੀ ਕਲਾ ਦੇ ਵਿੱਚ ਰਿਹਾ ਤੇ ਚੜ੍ਹਦੀ ਕਲਾ ਦੇ ਵਿੱਚ ਰਹੇਗਾ। ਇਸ ਕਰਕੇ ਮੈਂ ਜਿੱਥੇ ਅੱਜ ਦੇ ਇਸ ਮਹਾਨ ਦਿਹਾੜੇ ਤੇ ਸ਼ਹੀਦਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਸ਼ਰਧਾ ਭੇਟ ਕਰਦਾ, ਕਿਉਂਕਿ ਸਾਡੇ ਪ੍ਰਧਾਨ ਸਾਹਿਬ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਹਰ ਸਾਲ ਤੁਹਾਡੇ ਚਰਨਾਂ ਦੇ ਵਿੱਚ ਹਾਜ਼ਰੀ ਲਗਾਉਂਦੇ ਆ। ਅੱਜ ਵੀ ਸਵੇਰ ਤੱਕ ਉਹਨਾਂ ਦੀ ਕੋਸ਼ਿਸ਼ ਸੀ ਕਿ ਮੈਂ ਪਹੁੰਚਣਾ, ਪਰ ਕਈ ਵਾਰੀਆਂ ਮਜਬੂਰੀਆਂ ਇਹੋ ਜਿਹੀਆਂ ਹੁੰਦੀਆਂ, ਫਿਰ ਉਹਨਾਂ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ ਵੀ ਹੁਕਮ ਲਾਇਆ, ਉਹ ਹਾਜ਼ਰ ਨੇ। ਮੈਂ ਧਾਮੀ ਸਾਹਿਬ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ, ਲੇਕਿਨ ਸਭ ਤੋਂ ਵੱਧ ਧੰਨਵਾਦ ਕਰਦਾ ਜ਼ਿਲ੍ਹੇ ਦੀ ਜਥੇਬੰਦੀ ਦਾ, ਪ੍ਰਧਾਨ ਸਾਹਿਬ ਦਾ ਵੀ, ਸਾਬਕਾ ਪ੍ਰਧਾਨ ਸਾਹਿਬ ਦਾ ਵੀ, ਔਰ ਤਿੰਨਾਂ ਹਲਕਿਆਂ ਦੇ ਇੰਚਾਰਜਾਂ ਦਾ। ਜਿੰਨੀ ਤੁਸੀਂ ਏਕਤਾ ਦੇ ਨਾਲ ਮਿਹਨਤ ਕੀਤੀ, ਸਾਰੀ ਲੀਡਰਸ਼ਿਪ ਆ ਜਾਂਦੀ। ਮੈਂ ਸਮਝਦਾ ਸਾਡੇ ਕੋਲੇ ਕੋਈ ਸ਼ਬਦ ਨਹੀਂ ਕਿ ਜਿਹਦੇ ਨਾਲ ਤੁਹਾਡੀ ਸਾਰੀ ਜਿਹੜੀ ਟੀਮ ਹੈ ਉਹਦਾ ਮੈਂ ਧੰਨਵਾਦ ਕਰ ਸਕਾਂ। ਸੋ ਸਾਰਿਆਂ ਦਾ ਕੋਟਨ ਕੋਟ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਬਸ ਇੱਕੋ ਹੀ ਅੱਜ ਆਪਾਂ ਧਾਰ ਕੇ ਜਾਣਾ ਕਿ ਜਿੰਨੀਆਂ ਇਹ ਪੰਥ ਵਿਰੋਧੀ ਸ਼ਕਤੀਆਂ ਨੇ ਔਰ ਇਹ ਜਿਹੜੀ ਕਾਂਗਰਸ ਪਾਰਟੀ ਹੈ, ਗਰੇਵਾਲ ਸਾਹਿਬ ਜ਼ਿਕਰ ਕਰਨਗੇ, ਔਰ ਜਿਹੜੀ ਸਰਕਾਰ ਸਾਡੇ ਨਾਲ ਧੋਖੇ ਕਰ ਰਹੀ ਹੈ, ਇਹਦੇ ਖਿਲਾਫ ਆਪਾਂ ਇਕੱਠੇ ਹੋ ਕੇ ਤੇ 2027 ਦੇ ਵਿੱਚ ਆਪਣੀ ਸਰਕਾਰ ਬਣਾਉਣੀ ਹੈ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।